ਸੰਗਤ ਆਈ।
ਤਾਂ ਇਉਂ ਛੇਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਕਾਂਸ਼ੀ ਤੋਂ ਸੰਗਤ ਚੱਲ ਕਰਕੇ ਆਈ ਹੈ।
ਦਰਸ਼ਨ ਕਰ ਬਹਿ ਚਾਹ ਵਧਾਈ।
ਤਾਂ ਦਰਸ਼ਨ ਕਰਨ ਦੀ ਬਹੁਤ ਸਾਰੀ ਚਾਹ ਇੱਛਾ ਜਿਹੜੀ ਹੈ ਉਹ ਸੰਗਤ ਨੇ ਵਧਾਉਣਾ ਕੀਤੀ ਹੈ।
ਏਕ ਸਿੱਖ ਤਨ ਮਹਿ ਮਤਵੰਤਾ।
ਤਾਂ ਸੰਗਤ ਵਿੱਚ ਇੱਕ ਸਿੱਖ ਹੈ ਜਿਹੜਾ ਬੜਾ ਮੱਤ ਵਾਲਾ ਹੈ, ਬੜਾ ਸ਼ੁਭ ਬੁੱਧੀ ਵਾਲਾ ਹੈ।
ਦਰਸ਼ਨ ਕੋ ਤੂਰਨ ਲਲਚੰਤਾ।
ਤਾਂ ਉਹਦੇ ਮਨ ਵਿੱਚ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨਾਂ ਦੀ ਬਹੁਤੀ ਲਾਲਚ ਹੈ, ਇੱਛਾ ਹੈ।
ਸੰਗਤ ਸ਼ੋਰ ਬਿਪਾਸਾ ਪਾਸੀ।
ਤਾਂ ਸੰਗਤ ਤਾਂ ਜੇ ਬਿਆਸਾ ਦਰਿਆ ਤੇ ਸਨ, ਤਾਂ ਸੰਗਤ ਨੂੰ ਛੱਡ ਕਰਕੇ
ਸੋਨ ਸੋਦਗ ਜਹਾ ਸੌਖ ਰਾਸੀ।
ਤਾਂ ਉਹਨੇ ਪੁੱਛਿਆ ਵੀ ਇਸ ਵਕਤ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿੱਥੇ ਹਨ? ਤਾਂ ਇਉਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਸੁਣ ਕਰਕੇ ਉਧਰ ਨੂੰ ਗਿਆ ਹੈ।
ਆਮਿਖ ਮਦ ਨਹਿ ਅੰਗੀਕਾਰ।
ਤਾਂ ਇਹ ਜਿਹੜਾ ਸਿੱਖ ਹੈ, ਨਾ ਤਾਂ ਉਹ ਮਾਸ ਤੇ ਨਾ ਸ਼ਰਾਬ, ਇਹਨਾਂ ਦੋਨਾਂ ਦਾ ਉਹ ਸੇਵਨ ਨਹੀਂ ਕਰਦਾ, ਅੰਗੀਕਾਰ ਇਹਨਾਂ ਨੂੰ ਹੀ ਨਹੀਂ ਕਰਦਾ ਹੈ।
ਕਰੈ ਸੁਮਹਤ ਪਰਲੋਕ ਸੁਧਾਰੈ।
ਤਾਂ ਸ੍ਰੇਸ਼ਟ ਮਤ ਉਹਨੇ ਧਾਰਨ ਕੀਤੀ ਹੈ, ਜਿਸ ਕਰਕੇ ਉਹਦਾ ਲੋਕ ਤੇ ਪਰਲੋਕ ਸੁਧਰ ਜਾਏ, ਸਵਰ ਜਾਏ।
ਸ਼ੀਘਰ ਪਹੁੰਚ ਧਰੀ ਉਪਾਸਨ।
ਤਾਂ ਇਉਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਪੁੱਛਦਾ ਪੁੱਛਦਾ ਛੇਵੇਂ ਪਾਤਸ਼ਾਹ ਮਹਾਰਾਜ ਜੀ ਕੋਲ ਪਹੁੰਚਿਆ ਹੈ। ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਆਪਣੀ ਭੇਟਾ ਰੱਖੀ ਹੈ।
ਬੰਦਨ ਕੀਨ ਕਮਲ ਸੇ ਪਾਇਨ।
ਤਾਂ ਇਉਂ ਚਰਨ ਕਮਲਾਂ ਤੇ ਮਹਾਰਾਜ ਜੀ ਦੇ ਆਪਣਾ ਸਿਰ ਰੱਖਣਾ ਕੀਤਾ ਹੈ।
ਸਭ ਗੁਰ ਕਹਿ ਕਰ ਬਾਜ ਬਡੇਰਾ।
ਤਾਂ ਜਦੋਂ ਇਹ ਸਿੱਖ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਮੱਥਾ ਟੇਕਿਆ ਸੀ, ਤਾਂ ਉਸ ਵਕਤ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਹੱਥ ਵਿੱਚ ਇੱਕ ਬਾਜ ਹੈ।
ਦੁਤੈ ਹਾਥ ਸੋ ਗਇਓ ਬਟੇਰਾ।
ਤਾਂ ਦੂਜੇ ਹੱਥ ਵਿੱਚ ਮਹਾਰਾਜ ਜੀ ਨੇ ਆਪਣੇ ਇੱਕ ਬਟੇਰਾ ਫੜਿਆ ਹੋਇਆ ਹੈ।
ਆਮਖ ਤਹਾਂ ਬਖਾਵਨ ਕਰੇ।
ਤਾਂ ਉਸ ਬਾਜ ਨੂੰ ਬਟੇਰੇ ਦਾ ਮਾਸ ਖਵਾ ਰਹੇ ਹਨ।
ਧੁਨ ਕਰ ਸ੍ਰੇਸ਼ਟਤ ਸੋ ਭਰੈ।
ਤਾਂ ਦੋਨੇ ਹੱਥ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਜਿਹੜੇ ਬਟੇਰੇ ਦੇ ਖੂਨ ਦੇ ਨਾਲ ਉਹ ਭਰੇ ਹੋਏ ਹਨ, ਲੱਥ-ਪੱਥ ਹਨ।
ਤੀਰਥ ਸਿੱਖ ਨੇ ਤਰਕ ਵਿਚਾਰੀ।
ਤਾਂ ਇਹ ਜਿਹੜਾ ਸਿੱਖ ਕਾਂਸ਼ੀ ਤੋਂ ਚੱਲ ਕਰਕੇ ਸੰਗਤ ਨਾਲ ਆਇਆ ਸੀ ਤੇ ਪਹਿਲਾਂ ਦਰਸ਼ਨ ਕਰਨ ਪਹੁੰਚਿਆ ਮਹਾਰਾਜ ਜੀ ਦੇ, ਤਾਂ ਵੇਖ ਕਰਕੇ ਇਹਨੇ ਆਪਣੇ ਮਨ ਵਿੱਚ ਛੇਵੇਂ ਪਾਤਸ਼ਾਹ ਤੇ ਤਰਕ ਕੀਤੀ ਹੈ
ਗਾਦੀ ਸ੍ਰੀ ਨਾਨਕ ਕੀ ਭਾਰੀ।
ਕਿ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਗੁਰਤਾ ਗੱਦੀ ਬੜੀ ਭਾਰੀ ਹੈ, ਮਹਾਨ ਹੈ ਸੰਸਾਰ ਅੰਦਰ।
ਦਇਆ ਬਿਹੀਨ ਕਰਤੇ ਕਾਜਾ।
ਪਰ ਇਹ ਗੁਰੂ ਨਾਨਕ ਦੀ ਗੱਦੀ ਦੇ ਛੇਵੇਂ ਥਾਂ ਹਨ, ਤਾਂ ਦਇਆ ਤੋਂ ਹੀਣੇ ਹਨ ਤੇ ਦਇਆ ਤੋਂ ਹੀਣੇ ਕਰਕੇ ਜੀਵਾਂ ਨੂੰ ਮਾਰਦੇ ਹਨ ਤੇ ਇਸ ਤਰ੍ਹਾਂ ਦੇ ਕਾਰਜ ਇਹਨਾਂ ਦੇ ਹਨ।
ਜਿਨ ਕੋ ਨਾਮ ਗਰੀਬ ਨਵਾਜਾ।
ਤਾਂ ਸੰਸਾਰ ਇਹਨਾਂ ਨੂੰ ਗੁਰੂ ਤੇ ਗਰੀਬ ਨਿਵਾਜ ਕਹਿ ਕਰਕੇ ਜਿਹੜਾ ਸਨਮਾਨ ਹੈ ਉਹ ਦੇਣਾ ਕਰਦਾ ਹੈ।
ਕਾਸ਼ੀ ਤਜ ਕਰ ਦੂਰ ਕਨੇਰੇ।
ਤਾਂ ਮੈਂ ਕਾਂਸ਼ੀ ਬਹੁਤ ਦੂਰੋਂ ਚੱਲ ਕਰਕੇ
ਆਏ ਇਹਾ ਰੀਤ ਅਸ ਹੇਰੇ।
ਤਾਂ ਇਹਨਾਂ ਦੇ ਦਰਸ਼ਨ ਕਰਨ ਆਇਆ ਸੀ, ਪਰ ਇਹਨਾਂ ਦੀ ਇਸ ਤਰ੍ਹਾਂ ਦੀ ਰੀਤ ਦੇਖੀ ਆ ਵੀ ਇਹਨਾਂ ਨੇ ਆਪਣੇ ਇੱਕ ਹੱਥ ਵਿੱਚ ਬਾਜ ਫੜਿਆ ਤੇ ਦੂਜੇ ਹੱਥ ਵਿੱਚ ਬਟੇਰਾ, ਤੇ ਬਾਜ ਨੂੰ ਬਟੇਰੇ ਦਾ ਮਾਸ ਖਵਾ ਰਹੇ ਹਨ।
ਐਮ ਗਿਣਤੀ ਮਨ ਗਿਣਤ ਮਹਾਨੀ।
ਤਾਂ ਇਉਂ ਇਸ ਸਿੱਖ ਨੇ ਮਹਾਨ ਗਿਣਤੀਆਂ, ਬਹੁਤੀਆਂ ਗਿਣਤੀਆਂ ਆਪਣੇ ਮਨ ਵਿੱਚ ਗਿਣੀਆਂ ਹਨ।
ਸ੍ਰੀ ਗੁਰ ਹਰਗੋਬਿੰਦ ਸਭ ਜਾਨੀ।
ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅੰਤਰਜਾਮੀ ਸਤਿਗੁਰਾਂ ਨੇ ਤਾਂ ਇਹ ਸਿੱਖ ਦੇ ਮਨ ਦੀ ਭਾਵਨਾ ਨੂੰ ਜਾਣਿਆ ਹੈ।
ਪਿਆ ਚਿਤਵਤ ਮਹਿ ਚਿਤਵਤ ਚਿਤ ਮੈਂ ਬਹੁ ਤਰਕਾ।
ਤਾਂ ਕਹਿਣ ਲੱਗੇ, ਸਿੱਖਾ ਕੀ ਚਿੱਤ ਵਿੱਚ ਚਿੱਤਦਾ ਹੈ ਤੇ ਕੀ ਤੂੰ ਆਪਣੇ ਮਨ ਵਿੱਚ ਤਰਕਣਾ ਕਰਦਾ ਹੈ?
ਭੇਵ ਨਾ ਜਾਣ ਕਰੇ ਸੋ ਤਰਕਾ।
ਤਾਂ ਤੂੰ ਜਿਹੜਾ ਧੁਰ ਦਾ ਆਦ ਜਾਂ ਜਿਹੜਾ ਅੰਤ ਹੈ ਉਹਦਾ ਭੇਦ ਉਹਨੂੰ ਤੂੰ ਜਾਣਿਆ ਨਹੀਂ, ਸਮਝਿਆ ਨਹੀਂ ਹੈ।
ਸੁਨਤ ਸਿੱਖ ਗੁਰ ਤੇ ਬਿਸਮਾਇਓ।
ਇਉਂ ਜਦੋਂ ਸਿੱਖ ਦੇ ਮਨ ਦੀ ਗੱਲ ਭਾਵਨਾ ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਨੇ ਬੁੱਝ ਕੇ ਪ੍ਰਗਟ ਕੀਤੀ ਤਾਂ ਇਹ ਬੜਾ ਹੈਰਾਨ ਹੋਇਆ ਹੈ।
ਹੋਏ ਤੀਨ ਕਰ ਬਿਨੈ ਅਲਾਇਓ।
ਤਾਂ ਉਸੇ ਵਕਤ ਜਾਣ ਲਿਆ ਵੀ ਗੁਰੂ ਤਾਂ ਅੰਤਰਜਾਮੀ ਆ। ਤਾਂ ਮਹਾਰਾਜ ਜੀ ਨੂੰ ਅੰਤਰਜਾਮੀ ਗੁਰੂ ਜਾਣ ਕਰਕੇ ਇਹ ਦੀਨ ਨਿਮਾਣਾ ਹੋਇਆ, ਨਿਮਾਣਾ ਹੋਇਆ ਤੇ ਹੱਥ ਜੋੜੇ ਇਸ ਤਰ੍ਹਾਂ ਕਹਿਣ ਲੱਗਾ ਹੈ,
ਕਿਰਪਾ ਨਿਦਾਨ ਆਪ ਸਭ ਜਾਣੋ।
ਤਾਂ ਆਪ ਕਿਰਪਾ ਦੇ ਘਰ ਹੋ ਤੇ ਸਭ ਮਹਾਰਾਜ ਅੰਦਰ ਦੀਆਂ ਜਾਣਨ ਵਾਲੇ ਹੋ।
ਘਟ ਘਟ ਕੋ ਬਿਰਤਾਤ ਨੈ ਛਾਨੋ।
ਤਾਂ ਘਟਾਂ ਘਟਾਂ ਦਾ ਜਿਹੜਾ ਬਿਰਤਾਂਤ ਹੈ ਉਹ ਤੁਹਾਡੇ ਕੋਲੋਂ ਲੁਕਿਆ ਜਾਂ ਛੁਪਿਆ ਹੋਇਆ ਨਹੀਂ ਹੈ।
ਮੈਂ ਕਾ ਕਹੂੰ ਨ ਸਮਰੱਥ ਕੋਈ।
ਤਾਂ ਮੈਂ ਕਿਆ ਕਹਾਂ, ਮੈਂ ਮਹਾਰਾਜ ਕੀ ਆਪਣੇ ਮੁਖੋਂ ਕਹਿ ਕਰਕੇ ਤੁਹਾਨੂੰ ਦੱਸਾਂ, ਮੇਰੇ ਵਿੱਚ ਐਸੀ ਕੋਈ ਸਮਰੱਥਾ ਸ਼ਕਤੀ ਨਹੀਂ ਹੈ।
ਗੈਰ ਕਿਰਿਆ ਪਿਖ ਸ਼ੰਕਾ ਹੋਈ।
ਤੁਹਾਡੀ ਬਾਹਰਲੀ ਕਿਰਿਆ ਵੇਖ ਕਰਕੇ ਵੀ ਤੁਸੀਂ ਬਾਜ ਦੇ ਕੋਲੋਂ ਬਟੇਰੇ ਦਾ ਸ਼ਿਕਾਰ ਕਰਵਾ ਰਹੇ ਸੀ ਤੇ ਉਹਦਾ ਮਾਸ ਖਵਾ ਰਹੇ ਸੀ, ਤਾਂ ਇਸ ਕਰਕੇ ਮੇਰੇ ਮਨ ਵਿੱਚ ਸ਼ੰਕਾ ਹੋਈ ਹੈ।
ਤਬ ਸਤਿਗੁਰ ਤਨ ਖੱਗ ਕੀ ਗਾਥਾ।
ਤਾਂ ਉਸ ਵਕਤ ਫਿਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਜੋ ਪੰਛੀਆਂ ਦੀ ਗਾਥਾ ਕਥਾ ਹੈ
ਪ੍ਰਥਮ ਜਨਮ ਕੀ ਕਹਿ ਸਿੱਖ ਸਾਥਾ।
ਜੋ ਪਹਿਲੇ ਜਨਮ ਦੀ ਹੋਈ ਸੀ, ਉਹ ਸਾਰੀ ਕਥਾ ਹੁਣ ਇਸ ਸਿੱਖ ਦੇ ਤਾਂ ਹੀ ਸੁਣਾ ਕਰਕੇ ਤਾਂ ਉਹ ਜਿਹੜਾ ਸਿੱਖ ਹੈ ਉਹਦਾ ਸ਼ੰਕਾ ਨਿਵਰਤ ਕਰ ਰਹੇ ਹਨ।
ਹੁਤੋ ਬਟੇਰਾ ਕੇਵਟ ਸ੍ਰਿਤਾ।
ਮਹਾਰਾਜ ਜੀ ਨੇ ਆਖਿਆ, ਇਹ ਜੋ ਬਟੇਰਾ ਹੈ ਤਾਂ ਇਹ ਸਰਤਾ ਨਦੀ ਨੂੰ ਪਾਰ ਕਰਾਉਣ ਵਾਸਤੇ ਇੱਕ ਮਲਾਹ ਸੀ।
ਲੇਤ ਮਜੂਰੀ ਪਾਰ ਉਤਰਤਾ।
ਤਾਂ ਇਹ ਮਜ਼ਦੂਰੀ ਲੈ ਕਰਕੇ, ਭਾਵ ਧਨ ਲੈ ਕਰਕੇ ਲੋਕਾਂ ਨੂੰ ਦਰਿਆ ਪਾਰ ਕਰਾਉਂਦਾ ਸੀ।
ਚਤੁਰਥ ਸ੍ਰੀ ਸਤਿਗੁਰ ਕੇ ਤੀਰ।
ਤਾਂ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਪਾਸ
ਹੁਤੋ ਬਾਜੇ ਸਿੱਖ ਸਰੀਰ।
ਤਾਂ ਇਹ ਜੋ ਬਾਜ ਸਾਡੇ ਹੱਥ ਵਿੱਚ ਹੈ, ਇਹ ਚੌਥੇ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਹੋਇਆ ਹੈ।
ਕਿਸ ਕਾਰਜ ਕੋ ਜਬੈ ਪਠਾਇਓ।
ਤਾਂ ਕਿਸੇ ਕਾਰਜ ਵਾਸਤੇ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਨੇ ਇਸ ਸਿੱਖ ਨੂੰ ਭੇਜਣਾ ਕੀਤਾ ਸੀ।
ਜਲ ਮਾਰਗ ਇਸਕੇ ਢਗਾਇਓ।
ਤਾਂ ਉਹ ਸਿੱਖ ਚੱਲਦਾ ਚੱਲਦਾ ਤੇ ਇਸ ਜਿਹੜਾ ਕੇਵਟ ਮਲਾਹ ਦੇ ਪਾਸ ਉਹ ਆਉਣਾ ਕੀਤਾ ਹੈ।
ਕਹੋ ਮੋ ਕੋ ਪਾਰ ਉਤਾਰ।
ਤਾਂ ਇਸ ਮਲਾਹ ਨੂੰ ਆ ਕਰਕੇ ਸਿੱਖ ਨੇ ਬੇਨਤੀ ਕੀਤੀ ਕਿ ਮਹਾਰਾਜ ਕਿਰਪਾ ਕਰੋ ਤਾਂ ਮੈਨੂੰ ਇਹ ਨਦੀ ਪਾਰ ਕਰਾਉਣਾ ਕਰੋ।
ਗੁਰ ਕੋ ਕਾਜ ਕਰਨ ਬਿਨ ਬਾਰ।
ਤਾਂ ਗੁਰੂ ਕਾ ਕਾਰਜ ਹੈ ਤੇ ਬਿਨਾਂ ਕਿਸੇ ਦੇਰੀ ਤੋਂ ਉਹ ਕਾਰਜ ਕਰਨਾ ਹੈ।
ਜਦ ਬੈਠੋ ਤਰਨੀ ਪਰ ਜਬੈ,
ਤਾਂ ਇਉਂ ਇਸ ਮਲਾਹ ਨੂੰ ਕਹਿ ਕਰਕੇ ਜੋ ਸਿੱਖ ਸੀ ਤਾਂ ਉਹ ਤਰਨੀ ਬੇੜੀ ਦੇ ਵਿੱਚ ਅਸਵਾਰ ਹੋਇਆ ਹੈ।
ਤਾ ਵਿੱਚ ਚਲੀ ਤਾਰ ਤਬੈ।
ਤਾਂ ਇਸ ਤਰ੍ਹਾਂ ਜਦੋਂ ਉਹਨੇ ਜਿਹੜਾ ਮਲਾਹ ਨੇ ਬੇੜੀ ਹੈ ਉਹਨੂੰ ਦਰਿਆ ਦੇ ਵਿੱਚ ਚਲਾਉਣਾ ਕੀਤਾ ਹੈ,
ਸਾਤੇ ਲਈ ਮਜੂਰੀ ਜਾਚ,
ਤਾਂ ਅੱਧ ਰਸਤੇ ਵਿੱਚ ਜਾ ਕਰਕੇ ਇਸ ਮਲਾਹ ਨੇ ਸਾਰਿਆਂ ਕੋਲੋਂ ਜਿਹੜਾ ਧਨ ਹੈ ਲੈਣਾ ਕੀਤਾ ਹੈ।
ਸਿੱਕੇ ਪਾਸੋ ਪੈਸੇ ਪਾਚ।
ਉਹ ਸਿੱਖ ਦੇ ਪਾਸ ਉਸ ਵਕਤ ਕੇਵਲ ਪੰਜ ਪੈਸੇ ਸਨ।
ਸੋ ਸਭ ਦੇ ਰਹ ਨੈ ਲੀਨ,
ਤਾਂ ਸਿੱਖ ਨੇ ਪੰਜ ਪੈਸੇ ਇਸ ਮਲਾਹ ਨੂੰ ਦਿੱਤੇ, ਪਰ ਇਹਨੇ ਪੰਜ ਪੈਸੇ ਉਹ ਅੰਗੀਕਾਰ ਨਹੀਂ ਕੀਤੇ, ਲੈਣਾ ਨਹੀਂ ਕੀਤੇ ਹਨ।
ਰਿਸ ਧਰ ਅਧਿਕ ਤਾੜਨਾ ਕੀਨ।
ਤਾਂ ਪੰਜ ਪੈਸੇ ਵੇਖ ਕੇ ਇਹਨੂੰ ਬੜਾ ਗੁੱਸਾ ਆਇਆ ਤੇ ਸਿੱਖ ਨੂੰ ਤਾੜਨਾ ਕੀਤੀ ਹੈ।
ਕਰਕੇ ਜੇਜੀਆ ਅਧਿਕ ਲਗਾਇਓ,
ਤਾਂ ਕਹਿਣ ਲੱਗਾ ਸਿੱਖ ਨੂੰ ਵੀ ਤੁਰਕਾਂ ਨੇ ਜੇਜੀਆ ਤੇ ਟੈਕਸ ਆਦਿਕ ਬਹੁਤ ਲਾਉਣਾ ਕੀਤਾ ਹੈ,
ਇਨ ਤੇ ਚੌਗਨ ਦੇਹ ਨਾ ਜਾਇਓ।
ਤਾਂ ਜੇਕਰ ਇਹਦੇ ਨਾਲੋਂ ਚੌਗੁਣਾ ਭਾ ਵੀਹ ਪੈਸੇ ਮੈਨੂੰ ਦੇਵੇਂਗਾ ਤਾਂ ਹੀ ਤੈਨੂੰ ਨਦੀ ਪਾਰ ਕਰਾਵਾਂਗਾ।
ਸੁਨ ਸਿੱਖ ਬਿਨਤੀ ਕਰ ਬਹੁ ਕਹਿਓ,
ਤਾਂ ਇਸ ਤਰ੍ਹਾਂ ਜਦੋਂ ਮਲਾਹ ਨੇ ਚੌਗੁਣੇ ਪੈਸੇ ਮੰਗੇ ਤੇ ਸਿੱਖ ਨੇ ਬੇਨਤੀ ਕੀਤੀ ਹੈ ਤੇ ਬਾਰ-ਬਾਰ ਕਹਿੰਦਾ ਹੈ।
ਅਬ ਮਮ ਪਾਸ ਨਹੀਂ ਕੁਛ ਰਹਿਓ।
ਸਿੱਖ ਨੇ ਆਖਿਆ ਵੀ ਹੁਣ ਇਸ ਵਕਤ ਤਾਂ ਕੇਵਲ ਮੇਰੇ ਪਾਸ ਪੰਜ ਪੈਸੇ ਹਨ,
ਕਾਰਜ ਗੁਰ ਕੇ ਉਲੰਘਣ ਪਾਰ,
ਵੀ ਇਹ ਨਦੀ ਪਾਰ ਕਰਕੇ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦਾ ਕਾਰਜ ਕਰਨ ਜਾਣਾ ਹੈ।
ਕੀਜੋ ਇਹ ਨਾ ਕਰੋ ਤਕਰਾਰ।
ਤਾਂ ਇਹ ਜਿਹੜੇ ਪੰਜ ਪੈਸੇ ਹਨ ਮੇਰੇ ਕੋਲੋਂ ਲੈ ਲੈਣਾ ਕਰੋ ਤੇ ਮੇਰੇ ਨਾਲ ਤਕਰਾਰ, ਕੋਈ ਲੜਾਈ ਝਗੜਾ ਆਦਿਕ ਨਾ ਕਰੋ।
ਕਹਿ ਬਹੁ ਰਹੋ ਨਾ ਮੂਰਖ ਮਾਨੀ,
ਇਉਂ ਸਿੱਖ ਨੇ ਬਹੁਤ ਬਾਰ-ਬਾਰ ਇਸ ਮਲਾਹ ਨੂੰ ਕਿਹਾ, ਪਰ ਮੂਰਖ ਨੇ ਮਨ ਵਿੱਚ ਮੰਨੀ ਜਾਣੀ ਨਹੀਂ ਹੈ।
ਲੀਨ ਉਠਾਏ ਗਇਓ ਢਿੱਡ ਪਾਣੀ।
ਤਾਂ ਇਹਨੇ ਸਿੱਖ ਨੂੰ ਜਿਹੜਾ ਹੈ ਗਲਮੇ ਤੋਂ ਫੜ ਲੈਣਾ ਕੀਤਾ ਹੈ।
ਬਲ ਤੇ ਸਿੱਖ ਕੋ ਦੀਨ ਧਕੇਲਾ,
ਤਾਂ ਗਲ ਤੋਂ ਫੜ ਕਰਕੇ ਸਿੱਖ ਨੂੰ ਗਹਿਰੇ ਪਾਣੀ ਦੇ ਵਿੱਚ ਧੱਕਾ ਦੇ ਦਿੱਤਾ ਹੈ।
ਹੋਇ ਨਿਰਦੈ ਸਲਤਾ ਮਹਿ ਮੇਲਾ।
ਤਾਂ ਇਉਂ ਇਹਨੇ ਨਿਰਦਈ ਹੋ ਕਰਕੇ ਸਿੱਖ ਨੂੰ ਜਦੋਂ ਨਦੀ ਵਿੱਚ ਸੁੱਟਿਆ ਹੈ,
ਸਹਿਤ ਕ੍ਰੋਧ ਸਿੱਖ ਚਾਹਤ ਐਸੇ,
ਤਾਂ ਸਿੱਖ ਨੂੰ ਬੜਾ ਕ੍ਰੋਧ ਆਇਆ ਤੇ ਬੜਾ ਗੁੱਸਾ ਆਉਣ ਕਰਕੇ ਸਿੱਖ ਨੇ ਇਉਂ ਚਾਹਿਆ ਸੋਚਿਆ ਹੈ।
ਆਮਿਖ ਕਾਟ ਖਾਓ ਜੈਸ ਜੈਸੇ।
ਸਿੱਖ ਨੇ ਮਨ ਵਿੱਚ ਸੋਚਿਆ ਵੀ ਜੇ ਮੇਰਾ ਵੱਸ ਚੱਲਦਾ ਨਾ ਤਾਂ ਇਹ ਮਲਾਹ ਨੂੰ ਵੱਢ ਕੇ ਕੱਟ ਕੇ ਤੇ ਇੱਥੇ ਇਹਦਾ ਮਾਸ ਖਾਂਦਾ।
ਗੁਰ ਕੋ ਆਦਮ ਨ ਕਰਨਾ ਕੀਨ,
ਤਾਂ ਇਹਨੇ ਭੋਰਾ ਵੀ ਗੁਰੂ ਕਾ ਅਦਬ ਨਹੀਂ ਕੀਤਾ ਵੀ ਮੈਨੂੰ ਪਹਿਲਾਂ ਦੱਸਿਆ ਵੀ ਮੈਨੂੰ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਨੇ ਭੇਜਿਆ ਤੇ ਉਹਨਾਂ ਦੇ ਕਾਰਜ ਵਾਸਤੇ ਮੈਂ ਚੱਲਿਆ, ਇਸ ਕਰਕੇ ਨਦੀ ਪਾਰ ਕਰਨੀ ਹੈ।
ਐਮ ਚਿਤਵਤ ਪ੍ਰਾਨਨ ਤਜ ਦੀਨ।
ਤਾਂ ਇਉਂ ਸੋਚਦਿਆਂ ਵੀ ਇਸ ਮਲਾਹ ਦਾ ਮੈਂ ਮਾਸ ਖਾਂਦਾ ਜੇ ਮੇਰਾ ਵੱਸ ਚੱਲਦਾ। ਤਾਂ ਇਉਂ ਸੋਚਦਿਆਂ ਸੋਚਦਿਆਂ ਸਿੱਖ ਨੇ ਨਦੀ ਦੇ ਵਿੱਚ ਡੁੱਬਣ ਕਰਕੇ ਪ੍ਰਾਣ ਤਿਆਗ ਦਿੱਤੇ ਹਨ।
ਸਿੱਖ ਨ ਦਹਿ ਬਾਜ ਕੋ ਪਾਇਓ।
ਤਾਂ ਛੇਵੇਂ ਪਾਤਸ਼ਾਹ ਮਹਾਰਾਜ ਉਹ ਸਿੱਖ ਨੂੰ ਦੱਸਦੇ ਹਨ ਕਿ ਉਹ ਸਿੱਖ ਨੇ ਜੋ ਚੌਥੇ ਪਾਤਸ਼ਾਹ ਮਹਾਰਾਜ ਦਾ ਸਿੱਖ ਹੋਇਆ, ਤਾਂ ਉਹਨੂੰ ਬਾਜ ਦੀ ਜੋਨੀ ਪ੍ਰਾਪਤ ਹੋਈ ਹੈ।
ਦੇਵ ਜੋਗ ਹਮ ਕਰਾਇਓ।
ਤਾਂ ਦੈਵ ਯੋਗ ਕਰਕੇ ਉਹ ਬਾਜ ਹੁਣ ਸਾਡੇ ਹੱਥਾਂ ਵਿੱਚ ਆਇਆ ਹੈ।
ਮਾਰ ਕੇ ਕੇਵਟ ਭਇਓ ਬਟੇਰਾ।
ਤਾਂ ਜਿਹੜਾ ਕੇਵਟ ਮਲਾਹ ਸੀ ਇਹ ਮਰ ਕੇ ਤੇ ਇਹਨੂੰ ਬਟੇਰੇ ਦੀ ਜੂਨ ਪ੍ਰਾਪਤ ਹੋਈ ਹੈ।
ਤੈ ਪਲਟਾ ਪੂਰਬ ਕੇਰਾ।
ਤਾਂ ਉਹ ਜਿਹੜਾ ਪੂਰਬਲੇ ਜਨਮ ਦਾ ਪਲਟਾ ਸੀ, ਬਦਲਾ ਸੀ, ਤਾਂ ਜਿਹੜੀ ਸਿੱਖ ਨੇ ਮਨ ਵਿੱਚ ਸੋਚੀ ਸੀ ਕਿ ਜੇ ਮੇਰਾ ਵਸ ਚੱਲਦਾ ਤੇ ਇਹਨੂੰ ਮਾਰ ਕੇ ਖਾ ਜਾਂਦਾ, ਤਾਂ ਇਉਂ ਉਹਦਾ ਜਿਹੜਾ ਪਲਟਾ ਬਦਲਾ ਹੈ ਤੇ ਉਹ ਹੁਣ ਬਾਜ ਦੇ ਰੂਪ ਵਿੱਚ ਲੈ ਰਿਹਾ ਹੈ।
ਤਿਆਗ ਦੇਗੇ ਤਨ ਕੋ ਦੋ।
ਤਾਂ ਇਉਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਉਹ ਸਿੱਖ ਦੀ ਜਿਹੜੀ ਇੱਛਾ ਸੀ, ਅੰਤਮ ਇੱਛਾ ਨੂੰ ਵੀ ਪੂਰਾ ਕੀਤਾ ਹੈ। ਤਾਂ ਹੁਣ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਹ ਜਿਹੜਾ ਸ਼ੰਕਾ ਕੀਤਾ ਸੀ ਸਿੱਖ ਨੇ, ਤਾਂ ਉਹਦੇ ਬਿਨਾਂ ਦੱਸਿਆ, ਤਾਂ ਪਹਿਲਾਂ ਉਹਦੇ ਮਨ ਦੀ ਭਾਵਨਾ ਨੂੰ ਜਾਣਿਆ, ਤਾਂ ਸਾਰਾ ਇਹਨਾਂ ਪੰਛੀਆਂ ਦਾ ਪ੍ਰਸੰਗ ਸੁਣਾ ਕਰਕੇ ਤੇ ਉਹਦਾ ਜਿਹੜਾ ਸ਼ੰਕਾ ਹੈ ਉਹ ਵੀ ਨਿਵਰਤ ਕੀਤਾ ਹੈ।
ਜਨਮ ਧਰਨ ਆਜ ਨ ਕਾਜ ਨ ਕੋ।
ਤੇ ਮਹਾਰਾਜ ਜੀ ਨੇ ਆਖਿਆ, ਸਿੱਖਾ ਹੁਣ ਇਹ ਬਾਜ ਤੇ ਬਟੇਰਾ ਦੋਨੇ ਆਪਣਾ ਤਨ ਤਿਆਗ ਦੇਣਗੇ ਤੇ ਹੁਣ ਜੰਮਣ ਤੇ ਮਰਨ ਇਹਨਾਂ ਦਾ ਰਿਹਾ ਨਹੀਂ ਹੈ।
ਐਮ ਕਹਤੇ ਦੋਨੋਂ ਤਨ ਤਿਆਗਾ।
ਤਾਂ ਇਉਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਸ ਮਲਾਹ ਨੂੰ ਸਾਰਾ ਪ੍ਰਸੰਗ ਸੁਣਾਇਆ ਤੇ ਪ੍ਰਸੰਗ ਸੁਣਦੇ ਸਾਰ ਹੀ ਜਿਹੜੇ ਉਹ ਬਾਜ ਤੇ ਬਟੇਰਾ ਸਨ, ਉਹਨਾਂ ਦੋਨਾਂ ਆਪਣਾ ਤਨ ਤਿਆਗ ਦਿੱਤਾ ਹੈ।
ਨਾ ਪ੍ਰਕਾਸ਼ ਕੁਛ ਦੀਖਣ ਲਾਗਾ।
ਤਾਂ ਉਸ ਵਕਤ ਜਦੋਂ ਇਹਨਾਂ ਸਰੀਰ ਤਿਆਗਿਆ ਤੇ ਆਕਾਸ਼ ਵਿੱਚ ਇੱਕ ਪ੍ਰਕਾਸ਼ ਦਿਖਾਈ ਦਿੱਤਾ ਹੈ।
ਗੌਰ ਕਰ ਲਗੇ ਸੋ ਆਏ ਬੇਮਾਨ।
ਤਾਂ ਇਉਂ ਜਿਹੜੇ ਦੋ ਵਿਮਾਨ ਹਨ ਉਹ ਆਕਾਸ਼ ਵੱਲੋਂ ਚੱਲ ਕਰਕੇ ਆਏ ਹਨ।
ਗਏ ਸੁਰਗ ਕਬੋ ਸੁਖ ਠਾਨ।
ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇਹ ਬਾਜ ਤੇ ਬਟੇਰਾ ਸਵਰਗ ਨੂੰ ਗਏ ਹਨ ਸੁਖ ਨੂੰ ਪਾ ਕਰਕੇ।
ਤਬ ਸਿੱਖ ਬੂਝੈ ਕਰ ਜੋਰ।
ਤਾਂ ਉਦੋਂ ਸਿੱਖ ਨੇ ਜਿਹੜਾ ਸ਼ੰਕਾ ਕਰਦਾ ਸੀ ਪਹਿਲਾਂ, ਤੇ ਉਹਨੇ ਹੱਥ ਜੋੜੇ ਤੇ ਪੁੱਛਿਆ ਹੈ,
ਕਸ ਪ੍ਰਕਾਸ਼ ਆ ਭਾ ਨਭ ਕੀ ਓਰ।
ਮਹਾਰਾਜ ਇਹ ਆਕਾਸ਼ ਵੱਲ ਪ੍ਰਕਾਸ਼ ਹੋਇਆ ਤੇ ਇਹਦਾ ਕੀ ਕਾਰਨ ਹੈ?
ਇਨ ਕੇ ਮਰਤ ਤੁਰਤ ਹੀ ਭਇਓ।
ਤਾਂ ਇਹਨਾਂ ਦੇ ਮਰਨ ਦੇ ਬਾਅਦ ਹੀ ਜਿਹੜਾ ਇਹ ਪ੍ਰਕਾਸ਼ ਇਹ ਆਕਾਸ਼ ਵਿੱਚ ਹੋਇਆ ਹੈ।
ਪਲਕ ਫੁਰਨ ਮਹਿ ਘਟ ਸਭ ਗਇਓ।
ਤਾਂ ਅੱਖਾਂ ਦੇ ਚਮਕਣ ਜਾਂ ਖੋਲਣ ਮੀਚਣ ਦੇ ਸਮੇਂ ਵਿੱਚ ਹੀ ਪ੍ਰਕਾਸ਼ ਹੋਇਆ ਤੇ ਹਟ ਗਿਆ ਹੈ।
ਸਤਿਗੁਰ ਕਹੇ ਸੁਰਗੇ ਗਏ।
ਤਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਭਾਈ ਇਹ ਗੁਰੂ ਕਾ ਸਿੱਖ ਸੀ, ਗੁਰੂ ਕੇ ਕਾਰਜ ਵਾਸਤੇ ਗਿਆ ਸੀ ਤੇ ਜੋ ਇਹਦੀ ਅੰਤਮ ਇੱਛਾ ਸੀ ਉਹ ਪੂਰੀ ਹੋ ਗਈ ਤੇ ਇਹਦੇ ਨਾਲ ਨਾਲ ਇਹਦਾ ਸੰਗ ਕਰਨ ਕਰਕੇ ਉਹ ਜਿਹੜਾ ਮਲਾਹ ਸੀ ਤੇ ਉਹਦਾ ਵੀ ਉਧਾਰ ਹੋ ਗਿਆ। ਤਾਂ ਇਉਂ ਹੁਣ ਸਾਡੇ ਇਹਨਾਂ ਦਾ ਜਿਹੜਾ ਕਰਜ਼ ਸੀ ਉਹ ਲਾਹ ਦਿੱਤਾ ਤੇ ਕਰਜ਼ ਲਾਹ ਕਰਕੇ ਮੁਕਤ ਹੋਏ ਤੇ ਸਵਰਗਾਂ ਨੂੰ ਗਏ ਹਨ।
ਵਿਦਤ ਪ੍ਰਕਾਸ਼ ਬਿਮਾਮਨ ਕੇ।
ਤਾਂ ਇਹ ਜਿਹੜਾ ਪ੍ਰਕਾਸ਼ ਹੋਇਆ ਉਹ ਬਿਮਾਨਾਂ ਦਾ ਹੈ, ਜਿਨ੍ਹਾਂ ਬਿਮਾਨਾਂ ਤੇ ਇਹ ਚੜ੍ਹ ਕਰਕੇ ਗਏ ਹਨ।
ਸੁਨ ਕਰ ਜੋਰ ਬਦਨਾ ਕਰ ਕੈ।
ਤਾਂ ਇਉਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਤੇ ਪਹਿਲਾਂ ਸਿੱਖ ਨੇ ਸ਼ੰਕਾ ਕੀਤੀ ਸੀ ਵੀ ਮੈਂ ਕਾਂਸ਼ੀ ਤੋਂ ਇੰਨੂ ਦੂਰੋਂ ਚੱਲ ਕੇ ਆਇਆ, ਪਰ ਇਹਨਾਂ ਦੇ ਅੰਦਰ ਤੇ ਭੋਰਾ ਵੀ ਦਇਆ ਨਹੀਂ, ਤਰਸ ਨਹੀਂ ਹੈ। ਤਾਂ ਜਦੋਂ ਇਹਦੇ ਮਨ ਦੀ ਜਾਣ ਲਈ, ਤਾਂ ਮਨ ਦੀ ਜਾਣ ਕੇ ਮਹਾਰਾਜ ਜੀ ਨੇ ਆਖਿਆ ਵੀ ਤੂੰ ਆਦ ਮੁੱਢ ਕੁਝ ਨਹੀਂ ਜਾਣਦਾ, ਤੇ ਜਦੋਂ ਆਦ ਮੁੱਢ ਦਾ ਪਤਾ ਨਾ ਹੋਵੇ ਤੇ ਸ਼ੰਕਾ ਨਹੀਂ ਕਰੀਦੀ। ਤਾਂ ਫਿਰ ਇਹ ਨਿਮਾਣਾ ਹੋ ਗਿਆ ਵੀ ਗੁਰੂ ਤਾਂ ਅੰਤਰਜਾਮੀ ਆ, ਮੈਂ ਤਾਂ ਕੁਝ ਬੋਲਿਆ ਵੀ ਨਹੀਂ ਤੇ ਸਭ ਕੁਝ ਜਾਣ ਗਏ। ਤਾਂ ਫਿਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਆਖਿਆ, ਮਹਾਰਾਜ ਵੀ ਮੈਂ ਤਾਂ ਅਣਜਾਣ ਹਾਂ, ਕਿਰਪਾ ਕਰੋ ਵੀ ਕਾਰਨ ਦੱਸੋ। ਤਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਸਾਰਾ ਪ੍ਰਸੰਗ ਸੁਣਾਇਆ। ਤਾਂ ਪ੍ਰਸੰਗ ਸੁਣਿਆ ਤੇ ਉਹ ਦੋਨੇ ਪੰਛੀ ਮਰ ਗਏ ਤੇ ਉਹ ਆਪਣਾ ਸਰੀਰ ਤਿਆਗ ਕਰਕੇ ਸਵਰਗ ਨੂੰ ਗਏ ਹਨ। ਤਾਂ ਉਹਨਾਂ ਦੇ ਜਾਣ ਤੇ ਬਾਅਦ ਸਿੱਖ ਨੇ ਦੋਨੇ ਹੱਥ ਜੋੜੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਹੈ।
ਗਇਓ ਸਿੱਖ ਸਭ ਚਲਤ ਨਿਹਰ ਕੈ।
ਇਉਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਪਾਸ ਸਾਰਾ ਕੌਤਕ ਦੇਖ ਕਰਕੇ ਗਿਆ ਹੈ।
ਸੰਗਤ ਸੰਗ ਮਿਲਬੋ ਤਬ ਜਾਏ।
ਤਾਂ ਇਉਂ ਫਿਰ ਇਹ ਜਾ ਕਰਕੇ ਉਹ ਜਿਹੜੀ ਸੰਗਤ ਆਈ ਸੀ ਤਾਂ ਉਹ ਸੰਗਤ ਦੇ ਨਾਲ ਜਾ ਕਰਕੇ ਮਿਲਿਆ ਹੈ।
ਸਭ ਪ੍ਰਸੰਗ ਕੋ ਦੇ ਸੁਨਾਏ।
ਤਾਂ ਸਾਰਾ ਪ੍ਰਸੰਗ ਇਹਨੇ ਜਾ ਕਰਕੇ ਸੰਗਤ ਨੂੰ ਸੁਣਾਉਣਾ ਕੀਤਾ ਕਿ ਕਿਸ ਪ੍ਰਕਾਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਸ਼ਿਕਾਰ ਕਰਦਿਆਂ ਹੋਇਆਂ ਬਟੇਰ ਦਾ ਉਧਾਰ ਕੀਤਾ ਹੈ।
ਤਰ ਸ਼ਰਧਾ ਕੋ ਤਬ ਹਰ ਖਾਏ।
ਤਾਂ ਸਾਰਿਆਂ ਨੇ ਮੇਰੇ ਪੀਰ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਤੇ ਸ਼ਰਧਾ ਧਰੀ ਤੇ ਆ ਕਰਕੇ ਦਰਸ਼ਨ ਕੀਤੇ ਹਨ।
ਸਗਰੇ ਸਿੱਖ ਦਰਸ਼ਨ ਕੋ ਆਏ।
ਤਾਂ ਇਉਂ ਵੱਡੀ ਸ਼ਰਧਾ ਦੇ ਨਾਲ ਸਾਰਿਆਂ ਨੇ ਜਿਹੜਾ ਹੈ ਆ ਕਰਕੇ ਮਹਾਰਾਜ ਜੀ ਦੇ ਦਰਸ਼ਨ ਕੀਤੇ। ਇੰਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।